ਕਿਰਾਇਆ ਦੇ ਕੇ ਤਾਂ ਅਸੀਂ ਬੁਲਾ ਨਹੀਂ ਸਕਦੇ, ਹੁਣ ਨੇੜੇ ਆਏ ਹੋ ਸਾਡੇ, ਸਾਡੇ ਸਕੂਲ ਆ ਜਾਓ, ਸਾਡੇ ਬੱਚੇ। ਹੁਣ ਮੈਂ ਤੁਰ ਤਾਂ ਪਿਆ, ਮੈਂ ਤਿੰਨ ਜਣੇ ਤੁਰ ਪਏ ਅਸੀਂ। ਤੀਜੀ, ਚੌਥੀ ਤੇ ਪੰਜਵੀਂ ਦੀ ਕਲਾਸ ਹੋਏਗੀ, ਇਹ ਸਾਨੂੰ ਦੱਸ ਦਿੱਤਾ। ਇੰਨੇ ਛੋਟੇ ਬੱਚਿਆਂ ਨੂੰ ਕੀ ਇਤਿਹਾਸ ਦੱਸੀਏ, ਕੀ ਪੜ੍ਹਾਈਏ? ਅਸੀਂ ਕਦੇ ਕਦੇ ਮਾਸਟਰ ਜੀ ਨੂੰ ਪੁੱਛ ਲਾਂਦੇ, ਜਦੋਂ ਤੁਸੀਂ ਛੋਟੇ ਹੁੰਦੇ ਸੀ ਕਦੇ ਝੂਠ ਵੀ ਬੋਲ ਲੈਂਦੇ ਸੀ? ਕਿਉਂਕਿ ਅਸੀਂ ਝੂਠ ਬੋਲਦੇ ਸੀ, ਚੋਰੀ ਕਰ ਲੈਂਦੇ ਸੀ। ਤੋ ਬੱਚਿਆਂ ਨੂੰ ਬੱਚਿਆਂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ, ਆਪਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਾਵਾਂਗੇ। ਮੇਰੀ ਵਾਰੀ ਆਈ, ਮੈਂ 20 ਕੁ ਮਿੰਟ ਛੋਟੇ ਸਾਹਿਬਜ਼ਾਦਿਆਂ ਦੀਆਂ ਗੱਲਾਂ ਸੁਣਾਈਆਂ। ਫਿਰ ਉਹਨਾਂ ਦਾ ਟੀਚਰ ਕਹਿੰਦਾ, "Listened you carefully. I have nothing to ask. I was thinking I should have been one among those young princes bricked alive."
ਕਿਆ ਬਾਤ!
ਸਰ, ਮੈਂ ਕੋਈ ਸਵਾਲ ਨਹੀਂ ਪੁੱਛਣਾ। ਮੈਂ ਤੁਹਾਡੀਆਂ ਗੱਲਾਂ ਧਿਆਨ ਨਾਲ ਸੁਣੀਆਂ। ਤੁਹਾਡੀਆਂ ਗੱਲਾਂ ਸੁਣਦਿਆਂ ਸੁਣਦਿਆਂ ਮੇਰੇ ਦਿਲ 'ਚ ਇਹ ਗੱਲ ਆਉਂਦੀ ਰਹੀ ਕਿ ਉਹ ਦੋ ਛੋਟੇ ਰਾਜਕੁਮਾਰ ਜਿਹੜੇ ਨੀਹਾਂ 'ਚ ਚਿਣੇ ਗਏ ਸੀ ਜਿਉਂਦੇ, ਉਹਨਾਂ 'ਚ ਇੱਕ ਮੈਂ ਹੋਣਾ ਚਾਹੀਦਾ ਸੀ। ਇਹ ਨੇ ਸਾਡੇ ਕਿਲ੍ਹੇ, ਇਹ ਨੇ ਸਾਡੇ ਸੂਰਜ, ਇਹ ਨੇ ਸਾਡੇ ਪ੍ਰੇਰਨਾ ਸਰੋਤ। ਮਹਾਰਾਜ ਸਹਾਈ ਹੋਣ। ਤੁਸੀਂ ਯਾਦ ਕੀਤਾ, ਚੰਗੀਆਂ ਗੱਲਾਂ ਸੁਣਨ ਵਾਸਤੇ ਮੌਕਾ ਮਿਲਿਆ, ਸੁਣਾਉਣ ਵਾਸਤੇ ਮੌਕਾ ਮਿਲਿਆ।
ਮੈਂ ਸ਼ੁਰੂ 'ਚ ਹੀ ਕਿਹਾ ਸੀ ਕਿ ਪੰਨੂ ਸਾਹਿਬ ਬਾਰੇ ਕੀ ਤੁਹਾਡੇ ਨਾਲ ਉਹਨਾਂ ਦੀ ਜਾਣ ਪਛਾਣ ਕਰਾਈਏ ਜਾਂ ਕੀ ਉਹਨਾਂ ਦੇ ਗਵਾਹ ਹੋ ਕਿ ਵਾਕਈ ਕਿਸੇ ਵੀ ਸ਼ਬਦ ਨਾਲ ਇਹਨਾਂ ਦੀਆਂ ਕਹੀਆਂ ਗੱਲਾਂ ਦੀ ਪ੍ਰੌੜਤਾ ਜਾਂ ਉਹਨਾਂ ਤੇ ਆਪਾਂ ਅੱਗੇ ਵਿਚਾਰ ਨਹੀਂ ਕਰ ਸਕਦੇ। ਵਾਕਈ ਇਹ ਨਾ ਵੀ ਕਰਤਾਰ ਕੰਬਾਈਨ ਨੇ, ਉਹ ਬਾਅਦ ਦੇ ਵਿੱਚ ਸ਼ਾਮਲ ਹੋਏ, ਮੈਂ ਉਹਨਾਂ ਮਾਨ ਦਾ ਸਵਾਗਤ ਕੀਤਾ ਜਾਵੇ ਤੇ ਬੇਨਤੀ ਕਰੂੰਗਾ ਤੇ ਨਾਲ ਹੀ ਬੇਨਤੀ ਕਰੂੰਗਾ ਸਾਡੇ ਅੱਜ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਉਹਨਾਂ ਦਾ ਸਨਮਾਨ ਪੰਨੂ ਸਾਹਿਬ ਕਰਨਗੇ। ਇਹ ਸੁਭਾਗ ਹੈ ਕਿ ਐਸੀ ਮਹਾਨ ਸ਼ਖਸੀਅਤ ਦੇ ਕਰ ਕਮਲਾਂ ਦੇ ਨਾਲ ਸਨਮਾਨ ਹੋਣਾ। ਇੱਕ ਸਨਮਾਨ ਅਸੀਂ ਰੱਖਿਆ ਸੀ ਰਮੇਸ਼ ਕਾਲੀਆ ਜੀ, ਜਿਹੜੇ ਹਮੇਸ਼ਾ ਸਾਡੇ ਕਰਦੇ ਆ। ਰਮੇਸ਼ ਕਾਲੀਆ ਜੀ। ਆਜੋ, ਆਜੋ, ਸਾਰਿਆਂ ਦੀ ਆਜੋ। ਕੀਤਾ ਹੈ ਜੀ, ਕਿਰਪਾ ਕਰਕੇ ਜ਼ਰੂਰ ਚਾਹ ਦਾ ਕੱਪ ਛਕ ਕੇ ਜਾਣ ਦੀ ਕਿਰਪਾ।
ਨੇ ਯਾਦ ਕੀਤਾ, ਸ਼ੁਕਰਾਨਾ। ਆਪਾਂ ਭਾਈ ਕਾਨ੍ਹ ਸਿੰਘ ਨੂੰ ਯਾਦ ਕੀਤਾ, ਭਾਈ ਲਕਸ਼ਵੀਰ ਸਿੰਘ ਫਾਰਸੀ ਦੇ ਅਜ਼ੀਮ ਸ਼ਾਇਰ ਨੂੰ ਯਾਦ ਕੀਤਾ, ਨਾਭਾ ਰਿਆਸਤ ਦੇ ਵਡੇਰਿਆਂ ਨੂੰ ਯਾਦ ਕੀਤਾ। ਇਸ ਰਿਆਸਤ ਦੀਆਂ ਸਿਫਤਾਂ ਬਾਕੀ ਰਿਆਸਤਾਂ ਤੋਂ ਵੱਧ ਨੇ, ਇਸ ਕਰਕੇ ਸਤਿਕਾਰਯੋਗ ਨੇ। ਉਹ ਪੁਰਾਣੀਆਂ ਗੱਲਾਂ ਯਾਦ ਕੀਤੀਆਂ, ਸੰਗਤ ਨੂੰ ਯਾਦ ਆਈਆਂ ਤੇ ਸਾਨੂੰ ਸਾਰਿਆਂ ਨੂੰ, ਗੱਲਾਂ ਸੁਣਨ ਵਾਲਿਆਂ ਨੂੰ ਵੀ, ਕਰਨ ਵਾਲਿਆਂ ਨੂੰ ਲੱਗਿਆ ਕਿ ਅਸੀਂ ਕਿਸਮਤ ਵਾਲੇ ਹਾਂ ਜਿਹੜੇ ਇਸ ਧਰਤੀ ਦੀ ਛੋਹ ਪ੍ਰਾਪਤ ਕਰ ਸਕੇ ਹਾਂ।
ਸਿੱਖੀ ਧਰਮ ਤੇ ਹੋਰ ਧਰਮਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਜੀ?
ਇਹ ਪੋਲੀਟੀਕਲ ਸਵਾਲ ਆਪਾਂ ਨੂੰ ਪਤਾ ਨਹੀਂ।
ਜੀ, ਜੀ, ਹੋਰ ਕੀ, ਕਿਸ ਤਰ੍ਹਾਂ ਦੇਖਦੇ ਹੋ?
ਨਾ, ਬਸ ਹੋ ਗਈ।
ਆਉਣ ਵਾਲੀ ਜਨਰੇਸ਼ਨ, ਨੌਜਵਾਨ ਪੀੜ੍ਹੀ ਲਈ।
ਜਿਸ ਧਰਤੀ ਤੇ ਗੁਰੂ ਦਸਮ ਪਾਤਸ਼ਾਹ ਦੇ ਘੋੜਿਆਂ ਦੀ ਟਾਪ ਲੱਗੀ ਹੈ, ਉਹ ਧਰਤੀ ਕੁਝ ਸਮੇਂ ਤੱਕ ਢਿੱਲੀ ਮੱਠੀ ਹੋ ਸਕਦੀ ਹੈ, ਬਿਮਾਰ ਨਹੀਂ ਲੰਮੇ ਸਮੇਂ ਲਈ ਰਹਿ ਸਕਦੀ। ਤੰਦਰੁਸਤ ਹੈ ਤੇ ਤੰਦਰੁਸਤ ਰਹੇਗੀ।
ਸਾਡੀ ਸੰਸਥਾ Nabha Social Welfare and Culture Club ਵੱਲੋਂ ਜੀ ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬਰੇਰੀ ਵਿਖੇ ਭਾਈ ਕਾਨ੍ਹ ਸਿੰਘ ਨਾਭਾ ਰਚਨਾ ਵਿਚਾਰ ਮੰਚ ਦੇ ਸਹਿਯੋਗ ਨਾਲ ਬੜੇ ਲੰਬੇ ਸਮੇਂ ਤੋਂ ਪਿੱਛੇ ਵੀ ਇਹ ਯਤਨ ਕੀਤੇ ਜਾਂਦੇ ਰਹੇ ਆ ਤੇ ਅਸੀਂ ਇਹ ਪਾਸ ਕੀਤਾ ਸੀ ਕਿ ਜਿਹੜੀ ਇਸ ਤਰ੍ਹਾਂ ਦੇ ਵਿਦਵਾਨਾਂ ਨੂੰ ਬੁਲਾ ਕੇ ਜਿਹੜੇ ਸਾਡੇ ਭਖਦੇ ਵਿਸ਼ੇ ਹੈ, ਜਿਨ੍ਹਾਂ ਤੋਂ ਅਸੀਂ ਬਿਲਕੁਲ ਹੀ ਅਣਜਾਣ ਆ, ਸਾਨੂੰ ਅਣਜਾਣ ਰੱਖਿਆ ਜਾਂਦਾ, ਸਾਡਾ ਰਾਜਨੀਤਿਕ ਖੇਤਰ ਹੈ, ਸਾਡਾ ਧਾਰਮਿਕ ਖੇਤਰ ਹੈ, ਸਾਡਾ ਸਾਹਿਤਕ ਖੇਤਰ ਹੈ, ਅਸੀਂ ਉਹਨਾਂ ਖੇਤਰਾਂ ਦੀ ਜਾਣਕਾਰੀ ਨੂੰ ਸਾਡੇ ਲੋਕਾਂ ਤੱਕ ਡੂੰਘਾਈ ਦੇ ਤੌਰ 'ਤੇ ਪਹੁੰਚਾਈਏ, ਸਾਡਾ ਉਹ ਯਤਨ ਸੀ। ਜਿਵੇਂ ਸਾਡੇ ਬਹੁਤ ਹੀ ਮਹਾਨ ਸ਼ਹੀਦ, ਸਾਡੇ ਧਰਮ ਦੀ, ਹਿੰਦ ਦੀ, ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ 350 ਸਾਲਾ ਚੱਲ ਰਿਹਾ। ਅਸੀਂ ਉਸ ਦੇ ਸੰਬੰਧ ਵਿੱਚ ਅੱਜ ਦਾ ਸੈਮੀਨਾਰ ਰੱਖਿਆ ਗਿਆ ਸੀ ਤੇ ਬਹੁਤ ਸਾਰੇ ਵਿਦਵਾਨਾਂ ਬਾਰੇ ਵਿਚਾਰ ਕੀਤੀ ਗਈ ਸੀ। ਆਖਰ ਨੂੰ ਇਹ ਫੈਸਲਾ ਹੋਇਆ ਕਿ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਨੇ ਜਿਹੜੇ ਸ਼ਹਾਦਤ ਨੂੰ ਵਿਸਥਾਰਪੂਰਵਕ ਜਿਹੜੇ ਲੋਕਾਂ ਦੇ ਮਨਾਂ ਤੱਕ ਇਹ ਗੱਲ ਆਪਣੀ ਸ਼ੈਲੀ ਨਾਲ, ਆਪਣੇ ਬੋਲਣ ਦੇ ਤਰੀਕੇ ਨਾਲ, ਆਪਣੇ ਢੰਗ ਨਾਲ, ਵਧੀਆ ਤਰੀਕੇ ਨਾਲ ਪਹੁੰਚਾ ਸਕਦੇ ਆ। ਤੇ ਸਾਨੂੰ ਜਿਹੜਾ ਜਿੱਥੋਂ ਸਹਿਯੋਗ ਤੇ ਫੀਡਬੈਕ ਇਸ ਸੈਮੀਨਾਰ ਬਾਰੇ ਮਿਲੀ, ਉਹ ਮੇਰਾ ਖਿਆਲ ਹੈ ਸਾਡੀਆਂ ਆਸਾਂ ਤੋਂ ਬਹੁਤ ਜ਼ਿਆਦਾ ਉੱਪਰ ਹੈ ਜੀ। ਅਸੀਂ ਬਹੁਤ ਵਿਸ਼ੇਸ਼ ਤੌਰ 'ਤੇ ਵੀ ਸੱਦੇ ਵੀ ਉਨੇ ਨਹੀਂ ਲਾ ਸਕੇ, ਪਰ ਮੇਰਾ ਖਿਆਲ ਅੱਜ ਦਾ ਜਿਹੜਾ ਇਕੱਠ ਹੈ ਇਹ ਸਾਨੂੰ ਇਸ ਗੱਲ ਲਈ ਹੌਸਲਾ ਦਿੰਦਾ ਕਿ ਅੱਗੇ ਨੂੰ ਅਸੀਂ ਹੋਰ ਵੱਡੇ ਪੱਧਰ 'ਤੇ ਇਸ ਤਰ੍ਹਾਂ ਦੇ ਸੈਮੀਨਾਰ ਜਿਹੜੇ ਉਹ ਕਰਾ ਸਕੀਏ।
ਅੱਜ ਸੱਚੇ ਪਾਤਸ਼ਾਹ ਪਰਮਾਤਮਾ ਦੀ ਇੰਨਾ ਵਧੀਆ ਦਿਨ ਚੜ੍ਹਾਇਆ ਹੈ ਕਿ ਇਸ ਕਲੱਬ ਨੇ ਮੈਨੂੰ ਇੱਥੇ ਮੁੱਖ ਮਹਿਮਾਨ ਬਣਾ ਕੇ ਮੇਰਾ ਬਹੁਤ ਵੱਡਾ ਮਾਣ ਆਦਰ ਕੀਤਾ ਤੇ ਅੱਜ ਮੈਨੂੰ ਆਪਣੀ ਜ਼ਿੰਦਗੀ ਦਾ ਅਸਲ ਸੱਚ ਸਾਹਮਣੇ ਆਇਆ। ਹਰਪਾਲ ਸਿੰਘ ਪੰਨੂ ਜੀ ਨੇ ਇੱਕ ਇੱਕ ਲਫ਼ਜ਼ ਪਰਮਾਤਮਾ ਨਾਲ ਜੁੜ ਕੇ ਜੋ ਸਾਨੂੰ ਦਰਸਾਇਆ, ਦੱਸਿਆ, ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਜਿੰਨੇ ਵੀ ਅਸੀਂ ਇੱਥੇ ਪਹੁੰਚੇ ਹਾਂ, ਇੱਕ ਇੱਕ ਲਫ਼ਜ਼ ਦਾ ਬੜਾ ਸ਼ੁਕਰਾਨਾ ਕਰਦੇ ਹਾਂ ਤੇ ਅਸੀਂ ਉਹਨਾਂ ਦੀ ਲਾਈਨ 'ਤੇ ਤੁਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮੇਰੇ ਲਈ ਵੱਡੀ ਮਾਣ ਵਾਲੀ ਗੱਲ ਹੈ ਤੇ ਮੈਂ ਆਪਣੇ ਆਪ ਨੂੰ ਇਸ ਕਾਬਿਲ ਵੀ ਨਹੀਂ ਸਮਝਦੀ ਕਿ ਅਸੀਂ ਇਸ ਮਾਣ ਦੇ ਲਾਇਕ ਹਾਂ ਹਾਲੇ, ਪਰ ਮੈਨੂੰ ਇਹ ਹੈ ਕਿ ਅਸੀਂ ਜਿਸ ਧਰਤੀ ਦੇ ਉੱਤੇ ਜੰਮੇ ਹਾਂ, ਜਿਸ ਧਰਤੀ ਨਾਲ ਸਾਨੂੰ ਪਿਆਰ ਆ, ਅਸੀਂ ਇਹਨੂੰ ਦਰੁਸਤ ਕਰਨਾ, ਇਸ ਦੀ ਹਵਾ, ਪਾਣੀ, ਮਿੱਟੀ ਨੂੰ ਠੀਕ ਕਰਨਾ। ਤਾਂ ਉਸ ਵਾਸਤੇ ਮੇਰੇ ਜਿਹੜਾ ਹਮੇਸ਼ਾ ਹੀ ਮੇਰੇ ਮਨ ਦਾ ਇੱਕ ਸੰਕਲਪ ਹੈ ਕਿ ਲੋਕਾਂ ਦੇ ਜੀਵਨ ਦੇ ਵਿੱਚੋਂ ਅਸੀਂ ਦਵਾਈਆਂ ਦੀ ਜਿਹੜੀ ਹੈਗੀ ਆ ਬਹੁਤਾਤ ਹੁੰਦੀ ਜਾ ਰਹੀ ਆ, ਲੋਕ ਦਵਾਈਆਂ ਦੇ ਉੱਤੇ ਨਿਰਭਰ ਜੀਵਨ ਆ, ਅਸੀਂ ਉਹਨੂੰ ਬਦਲ ਸਕੀਏ, ਅਸੀਂ ਮੁੜ ਕੇ ਉਹਨਾਂ ਨੂੰ ਸਿਹਤਮੰਦ ਜੀਵਨ ਦੇ ਸਕੀਏ। ਇਸ ਵਾਸਤੇ ਜਿਹੜਾ ਹੈਗਾ ਅਸੀਂ ਉਪਰਾਲੇ ਕਰਦੇ ਰਹੀਦਾ ਤੇ ਅੱਜ ਇਸ ਸ਼ਹਿਰ ਦੇ ਵਿੱਚ ਆਈ ਹਾਂ, ਹੋ ਸਕਦਾ ਦੋ ਚਾਰ ਜਣੇ ਮੇਰੀ ਗੱਲ ਸੁਣ ਕੇ ਗਏ ਹੋਣ ਤੇ ਉਹਨਾਂ ਦਾ ਜੀਵਨ ਬਦਲੇ ਤੇ ਉਹ ਅੱਗੇ ਉਹਨਾਂ ਦੇ ਜੀਵਨ ਦੇ ਵਿੱਚ ਬਦਲਾਅ ਆਵੇ ਤੇ ਚੰਗਾ ਜੀਵਨ ਉਹ ਜਿਉਣਾ ਸ਼ੁਰੂ ਕਰਨ, ਦਵਾਈਆਂ ਤੋਂ ਮੁਕਤ ਜਿਹੜਾ ਜੀਵਨ ਹੈ, ਕਿਉਂਕਿ ਹਵਾ, ਪਾਣੀ, ਮਿੱਟੀ ਦੇ ਵਿੱਚ ਬਹੁਤ ਜ਼ਿਆਦਾ, ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਯੂਰੇਨੀਅਮ ਹੈ, 65% ਯੂਰੇਨੀਅਮ ਹੈ ਤੇ ਰੇਡੀਓ ਐਕਟਿਵ ਐਲੀਮੈਂਟ ਆ, ਜੇ ਤੁਹਾਡੇ ਸਰੀਰ 'ਚ ਜਾਊਗਾ ਗੁਰਦੇ ਖਰਾਬ ਹੋਣਗੇ, ਮਿੱਟੀ ਨੂੰ ਕੈਂਸਰ ਹੋ ਗਿਆ, ਪਾਣੀ ਨੂੰ ਡਿਸਪੋਜ਼ੇਬਲਸ ਦੇ ਨਾਲ ਅਸੀਂ ਬਹੁਤ ਖਰਾਬ ਕਰ ਲਿਆ। ਸਾਡੇ ਸ਼ਹਿਰ ਦੇ ਵਿੱਚ ਡੰਪ ਜਿਹੜਾ ਹੈਗਾ ਇੰਨਾ ਜ਼ਿਆਦਾ ਕ੍ਰੀਏਟ ਹੋ ਰਿਹਾ, ਮੈਨੇਜ ਕਰਨਾ ਮੁਸ਼ਕਿਲ ਹੈ।
ਖੁਸ਼ੀ ਦੀ ਗੱਲ ਹੈ ਕਿ ਅੱਜ ਨਾਭੇ ਦੀ ਸਿਰਮੌਰ ਸੰਸਥਾ Nabha Social Welfare and Cultural Club ਵੱਲੋਂ, ਭਾਈ ਕਾਨ੍ਹ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ ਤੇ ਭਾਈ ਕਾਨ੍ਹ ਸਿੰਘ ਨਾਭਾ ਜ਼ਿਲ੍ਹਾ ਲਾਇਬ੍ਰੇਰੀ ਵੱਲੋਂ ਸਾਂਝੇ ਤੌਰ ਤੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ ਸੈਮੀਨਾਰ ਕੀਤਾ ਗਿਆ। ਖੁਸ਼ੀ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਨਾਭੇ ਦੀ ਸਾਰੀਆਂ ਮਹਾਨ ਸ਼ਖਸੀਅਤਾਂ, ਮਾਣਯੋਗ ਜਿਹੜੇ ਸਰੋਤੇ ਨੇ, ਉਹ ਇੱਥੇ ਪਹੁੰਚੇ। ਸਾਨੂੰ ਚੰਗਾ ਲੱਗਿਆ ਕਿ ਬੜਾ ਸਾਡਾ ਅੱਜ ਲਾਇਬ੍ਰੇਰੀ ਦਾ ਹਾਲ ਵੀ ਬਹੁਤ ਛੋਟਾ ਰਹਿ ਗਿਆ। ਤੇ ਵੱਡੀ ਗੱਲ ਇਹ ਹੈ ਕਿ ਅੱਜ ਅਸੀਂ ਬਹੁਤ ਉੱਘੇ ਵਿਦਵਾਨ ਡਾਕਟਰ ਹਰਪਾਲ ਸਿੰਘ ਪੰਨੂ ਹੋਰਾਂ ਨੂੰ ਇਸ ਵਿਸ਼ੇ ਤੇ ਸ਼ਹਾਦਤ ਦੇ ਉੱਪਰ ਬੁਲਾਉਣ ਵਾਸਤੇ, ਉਹਨਾਂ ਨੂੰ ਬੋਲਣ ਵਾਸਤੇ ਬੁਲਾਇਆ ਗਿਆ ਸੀਗਾ ਤੇ ਉਹਨਾਂ ਨੇ 1.5 ਘੰਟਾ ਲਗਾਤਾਰ ਬਿਲਕੁਲ ਪਿੰਨ ਡਰੋਪ ਸਾਇਲੈਂਟ ਦੇ ਵਿੱਚ, ਬਿਲਕੁਲ ਸ਼ਾਂਤੀ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਗੱਲਬਾਤ ਸਾਹਮਣੇ ਰੱਖੀ, ਜਿਹਨੂੰ ਬਹੁਤ ਪਸੰਦ ਕੀਤਾ ਗਿਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਸੈਮੀਨਾਰ ਅੱਗੋਂ ਵੀ ਨਾਭਾ ਨਿਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਇਹ ਸੰਸਥਾਵਾਂ ਕਰਦੀਆਂ ਰਹਿਣ ਤੇ ਨਾਭਾ ਨਿਵਾਸੀਆਂ ਵੱਲੋਂ ਮਿਲੇ ਸਹਿਯੋਗ ਲਈ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਬੜੀ ਮਿਹਰਬਾਨੀ।